ਫ਼ਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਜਿਵੇਂ ਕਿ ਪਿਛਲੇ ਦਿਨੀ ਖਬਰਾਂ ਸਾਹਮਣੇ ਆ ਰਹੀਆਂ ਸਨ, Canada ਦੇ ਵੀਜ਼ਾ ਨਿਯਮਾਂ ਵਿੱਚ ਕਾਫੀ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਸ ਕਾਰਨ ਹੁਣ ਵਿਦੇਸ਼ ਜਾਣਾ ਦਾ ਸੁਪਨਾ ਨੌਜਵਾਨਾਂ ਦਾ ਅਧੂਰਾ ਰਹੇਗਾ। ਪਰ ਅਜਿਹੇ ਵਿੱਚ ਇੱਕ ਵੱਡੀ ਰਾਹਤ ਦੀ ਖਬਰ ਸਾਹਮਣੇ ਆਈ ਹੈ, ਜੋ ਲਿਆਂਦੀ ਹੈ ਫ਼ਰੀਦਕੋਟ ਦੀ ਗਲੀਮ ਇਮੀਗ੍ਰੇਸ਼ਨ ਨੇ। ਉਹਨਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ 100 ਦੇ ਕਰੀਬ ਵੀਜ਼ੇ ਲਵਾ ਕੇ ਦਿੱਤੇ ਨੇ। ਅੱਜ ਗਲੀਮ ਇਮੀਗ੍ਰੇਸ਼ਨ ਦੇ ਵਿਹੜੇ ਅਸੀਂ ਗਏ ਤਾਂ ਉਹਨਾਂ ਸਾਨੂੰ ਮਿਲਾਇਆ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦੇ ਕੁਝ ਦਿਨਾਂ ਦੇ ਵਿੱਚ ਵੀਜ਼ੇ ਆਏ ਸਨ। ਰੌਣਕਾਂ ਲੱਗੀਆਂ ਹੋਈਆਂ ਸਨ ਤਾਂ ਦੇਖਿਆ ਗਿਆ 100 ਦੇ ਕਰੀਬ ਵੀਜ਼ੇ ਟੂਰਿਸਟ ਅਤੇ ਸਟੱਡੀ ਵੀਜ਼ੇ Canada ਤੇ Australia ਦੇ ਉਹਨਾਂ ਵੱਲੋਂ ਲਵਾ ਕੇ ਦਿੱਤੇ ਆ। ਅੱਜ ਉਹ ਪਰਿਵਾਰ ਫ਼ਰੀਦਕੋਟ ਦੇ ਵਿੱਚ ਇੱਥੇ ਪਹੁੰਚੇ ਸੀ। ਇੱਕ ਯਾਦਗਾਰੀ ਤਸਵੀਰ ਉਹਨਾਂ ਸਾਰੇ ਹੀ ਪਰਿਵਾਰਾਂ ਨਾਲ ਕਰਾਈ ਗਈ ਗਲੀਮ ਇਮੀਗ੍ਰੇਸ਼ਨ ਵੱਲੋਂ, ਜਿਨ੍ਹਾਂ ਦੇ ਵੀਜ਼ੇ ਲਗਵਾ ਕੇ ਦਿੱਤੇ ਸੀ। ਇਸ ਮੌਕੇ ਜਿੱਥੇ ਦੋ ਦੋ ਵਾਰ ਰਿਫਿਊਜ਼ਲਾਂ ਲੈ ਕੇ ਅੱਜ ਵੀਜ਼ਾ ਆਪਣੇ ਹੱਥ ਵਿੱਚ ਲੈ ਕੇ ਗਏ ਨੇ ਆਪਣੇ ਘਰ, ਉਹਨਾਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਤੇ ਨਾਲ ਹੀ ਗਲੀਮ ਇਮੀਗ੍ਰੇਸ਼ਨ ਦੇ MD ਗੁਲਾਬੀ ਧਾਲੀਵਾਲ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਦੀ ਸੰਸਥਾ ਵੱਲੋਂ ਪਿਛਲੇ ਦਿਨੀ 100 ਦੇ ਕਰੀਬ ਵੀਜ਼ੇ ਲਵਾ ਕੇ ਦਿੱਤੇ ਨੇ, ਜਿਹਦੇ ਵਿੱਚ ਸਟੱਡੀ ਅਤੇ ਟੂਰਿਸਟ ਵੀਜ਼ੇ ਨੇ। ਅੱਜ ਉਹ ਪਰਿਵਾਰ ਇੱਥੇ ਪਹੁੰਚੇ ਨੇ ਅਤੇ ਕੁਝ ਉਹਨਾਂ ਵਿੱਚੋਂ ਬੱਚੇ ਵਿਦੇਸ਼ ਵੀ ਚਲੇ ਗਏ ਨੇ। ਉਹਨਾਂ ਕਿਹਾ ਕਿ ਜੋ ਅਫਵਾਹਾਂ ਚੱਲ ਰਹੀਆਂ ਸਨ ਵਿਦੇਸ਼ ਨਹੀਂ ਜਾ ਸਕਦੇਗੇ, ਅਜਿਹਾ ਕੁਝ ਨਹੀਂ, ਲਗਾਤਾਰ ਵੀਜ਼ੇ ਲੱਗ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਰੂਲ ਚੇਂਜ ਹੋਏ ਨੇ, ਉਹ ਵੀ ਸਟੂਡੈਂਟ ਦੇ ਹੱਕ ਵਿੱਚ ਨੇ। ਚਾਹੇ GIC fees ਵਧੀ ਹੈ, ਉਸ ਦੇ ਨਾਲ ਵੀ ਸਟੂਡੈਂਟਾਂ ਨੂੰ ਫਾਇਦਾ ਮਿਲੇਗਾ। ਉਹਨਾਂ ਨੇ ਨਾਲ ਹੀ ਕਿਹਾ ਕਿ ਇੱਕੋ ਇੱਕ ਦੇਸ਼ ਹੈ Canada ਜੋ ਲਗਾਤਾਰ ਵੀਜ਼ੇ ਦੇ ਰਿਹਾ ਹੈ ਅਤੇ ਪੰਜਾਬੀ ਉੱਥੇ ਜਾਣਾ ਪਸੰਦ ਵੀ ਕਰਦੇ ਨੇ। ਤੁਸੀਂ ਵੀ ਵੇਖੋ ਖੁਸ਼ ਹੋਏ ਲੋਕਾਂ ਦੀਆਂ ਤਸਵੀਰਾਂ।
ਮੇਰਾ ਨਾਮ ਕਿਰਨਜੀਤ ਕੌਰ ਹੈ।
ਹਾਂਜੀ, ਕੀ ਕਹਿਣਾ ਤੁਹਾਡਾ? ਇਸ ਤੋਂ ਪਹਿਲਾਂ ਕਿੱਥੋਂ ਤੁਸੀਂ ਅਪਲਾਈ ਕੀਤਾ ਸੀਗਾ ਤੇ?
ਹਾਂਜੀ, ਪਹਿਲਾਂ ਮੈਂ ਬਠਿੰਡਾ ਤੋਂ ਅਪਲਾਈ ਕੀਤਾ ਹੋਇਆ ਸੀਗਾ। ਮੇਰੀ Australia ਦੀ ਵੀ ਰਿਫਿਊਜ਼ਲ ਸੀ। ਉਸ ਤੋਂ ਬਾਅਦ ਮੈਂ Canada ਦਾ ਅਪਲਾਈ ਕੀਤਾ, ਮੇਰੀ ਫੇਰ ਰਿਫਿਊਜ਼ਲ ਸੀਗੀ, ਮੇਰੇ ਟੂ ਰਿਫਿਊਜ਼ਲ ਸੀਗੀਆਂ। ਤੇ ਫਿਰ ਮੇਰੇ ਹਸਬੈਂਡ ਦੇ ਵਨ ਆਫ ਫਰੈਂਡ, ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਇੱਥੋਂ ਦੇ ਬਾਰੇ। ਫਿਰ ਅਸੀਂ ਇਹਨਾਂ ਕੋਲੇ ਆਏ, ਫਿਰ ਇਹਨਾਂ ਨੇ ਸਾਨੂੰ ਪ੍ਰੋਪਰਲੀ ਗਾਈਡ ਕੀਤਾ ਤੇ ਫਿਰ ਸਾਡਾ ਵਿਦਇਨ 1 ਮੰਥ ਵੀਜ਼ਾ ਆ ਗਿਆ।
ਤੁਸੀਂ ਕੀ ਕੀਤਾ ਹੋਇਆ ਸਟੱਡੀ ਦੇ ਵਿੱਚ?
ਮੈਂ GNM ਕੀਤੀ ਹੋਈ ਸੀਗੀ। ਮੇਰਾ 3 ਇਅਰ ਦਾ ਗੈਪ ਵੀ ਸੀਗਾ।
ਅੱਛਾ।
ਹਾਂਜੀ, ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਇਹਨਾਂ ਦੀ ਬਦੌਲਤ ਮੇਰਾ ਵੀਜ਼ਾ ਆਇਆ, ਅੱਜ ਮੈਂ ਇੱਥੇ ਹੈਗੀ।
ਜੀ, ਅੱਜ ਬੜੀ ਰੌਣਕ ਲੱਗੀ ਹੋਈ ਹੈ, ਕਾਫੀ ਲੋਕ ਆਏ ਨੇ, ਕੀ ਕਹਿਣਾ ਤੇ ਕੀ ਅੱਜ ਤੁਹਾਡੇ ਖਾਸ ਕਰੀ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਇਹ ਹੈ ਜਗਤਾਰ ਜੀ, ਜਿਹੜੀ ਅੱਜ ਰੌਣਕ ਆ ਉਹ ਮਾਲਕ ਦੀ ਰਹਿਮਤ ਆ, ਪਰਮਾਤਮਾ ਦੀ ਬੜੀ ਕਿਰਪਾ ਅੱਜ ਵੀ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਸਾਡੇ ਵੀਜ਼ਾਸ ਆਏ ਆ, ਮਤਲਬ Canada ਵੀ ਆ ਔਰ Australia ਵੀ ਆ, ਜਿਨ੍ਹਾਂ ਚੋਂ ਵਿਜ਼ਟਰ ਵੀਜ਼ਾ ਵੀ ਆ ਤੇ ਸਟੱਡੀ ਵੀਜ਼ਾ। ਜਿਹੜੇ ਵੀਜ਼ਾਸ ਆਏ ਸੀ ਪਿਛਲੇ ਕੁਝ ਦਿਨਾਂ ਤੋਂ, ਉਹਨਾਂ ਨੂੰ ਇੱਕ ਅਸੀਂ ਗੈਟ ਟੂਗੇਦਰ ਵਾਸਤੇ ਬੁਲਾਇਆ ਸੀਗਾ, ਤਾਂ ਕਰਕੇ ਮਾਲਕ ਦੀ ਰਹਿਮਤ ਨਾਲ ਅੱਜ ਸਾਡੇ ਗਲੀਮ ਇਮੀਗ੍ਰੇਸ਼ਨ 'ਚ ਪੂਰੀ ਰੌਣਕ ਆ ਜੀ।
ਕਿੰਨੇ ਦੀ ਗੱਲ ਕਰੀਏ ਪਿਛਲੇ ਸਮੇਂ ਦੇ ਵਿੱਚ ਵਿਜ਼ਟਰ ਤੇ ਸਟੂਡੈਂਟ ਜਿਹੜੇ ਵੀਜ਼ੇ ਆਏ ਆ?
ਜਗਤਾਰ ਜੀ, ਆਪਾਂ ਅਪਰੋਕਸਲੀ ਗੱਲ ਕਰੀਏ 100 ਪਲੱਸ ਆ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਅੱਜ ਕੁਝ ਬੱਚੇ ਤਾਂ ਜਾ ਚੁੱਕੇ ਆ, ਚਾਹੇ ਉਹ ਜਨਵਰੀ ਇਨਟੇਕ ਦੇ ਬੱਚੇ ਸੀ, ਚਾਹੇ ਫੈਬ ਇਨਟੇਕ ਦੇ ਆਸਟ੍ਰੇਲੀਆ ਦੇ ਬੱਚੇ ਸੀ। ਬਟ ਜਿੰਨੇ ਕੁ ਸਾਡੇ ਕੋਲੇ ਅਵੇਲੇਬਲ ਆ ਇਸ ਟਾਈਮ, ਅਪਰੋਕਸ ਮੇਰੇ ਕੋਲ 60 ਤੋਂ 70 ਬੰਦੇ ਇਸ ਟਾਈਮ ਹੈਗੇ ਆ ਗਲੀਮ ਇਮੀਗ੍ਰੇਸ਼ਨ ਚ ਜਿਹੜੇ ਆਏ ਆ, ਜਿਹੜੇ ਹਜੇ ਜਿਨ੍ਹਾਂ ਨੇ ਜਾਣਾ, ਜਿਨ੍ਹਾਂ ਦਾ ਇਨਟੇਕ ਗਾ, ਜਾਂ ਵਿਜ਼ਟਰ ਵੀਜ਼ੇ ਵਾਲੇ ਜਿਨ੍ਹਾਂ ਨੇ ਹਜੇ ਗਏ ਨਹੀਂ। ਅਪਰੋਕਸ 60 ਤੋਂ 70 ਬੰਦੇ ਅੱਜ ਹੈਗੇ ਆ।
ਮਤਲਬ ਜੀ, ਤੁਹਾਡੇ ਵੱਲੋਂ ਵੀਜ਼ੇ ਕਾਫੀ ਦਵਾਏ ਗਏ, ਪਰ ਪਿਛਲੇ ਸਮੇਂ ਦੇ ਵਿੱਚ ਉਹ ਖਬਰਾਂ ਚੱਲ ਰਹੀਆਂ ਸਨ ਕਿ Canada ਵੀਜ਼ੇ ਨਹੀਂ ਲਏਗਾ। ਉਹਦੇ ਦੌਰਾਨ ਵੀ ਤੁਹਾਡੇ ਕੋਲ ਇੰਨੇ ਵੀਜ਼ੇ ਆ ਰਹੇ ਨੇ, ਕੀ ਇਹਦੇ ਵਿੱਚ ਹੈਗਾ?
ਦੇਖੋ ਜਗਤਾਰ ਜੀ, ਗੱਲ ਇਹ ਹੈ, Canada ਵੀਜ਼ਾਸ ਨੂੰ ਲੈ ਕੇ ਪੋਜ਼ਿਟਿਵ ਹੀ ਹੈ ਹਮੇਸ਼ਾ ਤੋਂ ਹੀ। ਹਾਂ, ਠੀਕ ਹੈ, ਪਿੱਛੇ ਜੇ ਇੱਕ ਆਪਾਂ ਕਹਿ ਸਕਦੇ ਆ ਵੀ ਥੋੜਾ ਡਰ ਪਿਆ ਸੀਗਾ ਸਾਨੂੰ, ਜਿਹਦੇ ਵਿੱਚ ਥੋੜੀਆਂ ਚੇਂਜਸ ਹੋਈਆਂ। ਕੁਝ ਚੇਂਜਸ ਉਹ ਪੋਜ਼ਿਟਿਵ ਹੀ ਸੀਗੀਆਂ ਬੱਚਿਆਂ ਵਾਸਤੇ, because of ਬੱਚਿਆਂ ਨੂੰ ਹੁਣ ਕੰਮ ਨਹੀਂ ਸੀ ਮਿਲ ਰਿਹਾ। ਉਹ ਜੋ Canada ਗਵਰਨਮੈਂਟ ਨੇ ਕੁਝ ਡਿਸੀਜਨ ਲਏ ਆ, ਉਹ ਪੋਜ਼ਿਟਿਵ ਹੀ ਆ ਬੱਚਿਆਂ ਵਾਸਤੇ ਵੀ ਅਸੀਂ ਜਿਹੜੇ ਅਕੋਰਡਿੰਗ ਟੂ ਪ੍ਰੋਵਿੰਸ ਅਸੀਂ ਬੱਚਿਆਂ ਨੂੰ ਡਿਵਾਈਡ ਕਰਕੇ ਭੇਜਾਂਗੇ ਤਾਂ ਕਿ ਬੱਚਿਆਂ ਨੂੰ ਕੰਮ ਦੀ ਪ੍ਰੋਬਲਮ ਨਾ ਆਵੇ।
ਇਹ ਤਾਂ ਵੇਖਿਆ ਗਿਆ ਸੀ ਕਿ ਪਿਛਲੇ ਦਿਨਾਂ ਕਾਫੀ ਚੱਲ ਰਿਹਾ ਸੀ ਕਿ ਫੀਸਾਂ ਵੀ ਵਧਣਗੀਆਂ, ਜੀਆਈਸੀ ਫੀਸ ਵਧੇਗੀ, ਜਿਸ ਨਾਲ ਲੋਕਾਂ ਨੂੰ ਦਿੱਕਤ ਆਵੇਗੀ। ਇਹਦੇ ਵਿੱਚ ਹੁਣ ਕੀ ਤੁਹਾਡੇ ਜਿਹੜੇ ਵੀਜ਼ੇ ਲੱਗੇ, ਕੀ ਅਪਡੇਟ ਰਿਹਾ ਇਹਦੇ ਵਿੱਚ?
ਦੇਖੋ ਜਗਤਾਰ ਜੀ, ਗੱਲ ਇਹ ਹੈ, ਬਹੁਤ ਸਾਰੇ ਹਜੇ ਇਹੋ ਜਿਹੇ ਪਬਲਿਕ ਕਾਲਜਿਸ ਆ ਜਿਨ੍ਹਾਂ ਦੇ ਵਿੱਚ ਵਰਕ ਪਰਮਿਟ ਹੈਗਾ ਔਰ ਜਿਨ੍ਹਾਂ ਦੀਆਂ ਫੀਸਿਸ ਕਾਫੀ ਘੱਟ ਆ। ਜੇ ਅਸੀਂ ਜੀਆਈਸੀ ਦੀ ਗੱਲ ਕਰੀਏ, ਜੀਆਈਸੀ ਆਲਮੋਸਟ ਡਬਲ ਹੋ ਚੁੱਕਾ। ਪਰ ਜੇ ਅਸੀਂ ਫੀਸ ਦੀ ਗੱਲ ਕਰੀਏ, ਜਿੱਥੇ 10 ਤੋਂ 11 ਲੱਖ ਫੀਸਿਸ ਜਾਂਦੀਆਂ ਸੀ, ਉਹਨਾਂ ਦੇ ਕੰਪੈਰੀਟਿਵਲੀ ਜੇ ਦੇਖਿਆ ਜਾਵੇ ਤਾਂ ਹੁਣ ਬਹੁਤ ਸਾਰੇ ਇਹੋ ਜਿਹੇ ਕਾਲਜ ਆ ਜਿਨ੍ਹਾਂ ਦੀ 5 ਤੋਂ 6 ਲੱਖ ਰੁਪਏ ਫੀਸ ਹੈ। ਬੱਚੇ ਹਜੇ ਵੀ ਆਪਦਾ ਬਜਟ ਇੱਕ ਸਿਸਟਮੈਟਿਕਲੀ ਢੰਗ ਨਾਲ ਅਸੀਂ ਸੈੱਟ ਕਰ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਵਰਕ ਪਰਮਿਟ ਵੀ ਮਿਲੂਗਾ।